ਤੁਹਾਨੂੰ ਲੱਗਦਾ ਵੀ ਇਹ 2-4 ਦਿਨਾਂ 'ਚ ਹੀ ਘੜੀ ਹੋਈ ਵਿਉਂਤ ਆ? ਹੁਣੀ ਹੋਇਆ ਤੁਹਾਡੇ ਹਿਸਾਬ ਨਾਲ? ਇਹ 2-4 ਦਿਨਾਂ ਦੀ ਪਲੈਨਿੰਗ ਲੱਗੀ?
ਨਹੀਂ, ਪਲੈਨਿੰਗ ਤਾਂ ਕਾਫੀ ਟਾਈਮ ਦੀ ਚੱਲਦੀ ਹੋਣੀ ਹੈ। ਇੱਦਾਂ 2-4 ਦਿਨਾਂ 'ਚ ਕਿੱਦਾਂ ਕਿਸੇ ਦਾ ਟਾਈਮ ਚੱਕਿਆ ਜਾ ਸਕਦਾ? ਅਕਸਰ ਜਦੋਂ ਵੀ ਕੋਈ ਕਿਸੇ ਨੂੰ ਮਰਵਾਉਂਦਾ ਨਾ, ਭੇਤੀ ਹੀ ਮਰਵਾਉਂਦਾ, ਨਾਲ ਦਾ ਹੀ ਮਰਵਾਉਂਦਾ। ਹੁਣ ਜਿਨ੍ਹਾਂ ਨੇ ਮਾਰਨਾ ਉਹ ਤਾਂ ਉੱਥੇ ਮੌਕੇ ਤੇ ਤਾਂ ਹੁੰਦੇ ਹੀ ਨਹੀਂ ਆ, ਉਹ ਤਾਂ ਦੱਸਿਆ ਜਾਂਦਾ ਵੀ ਹਾਂ ਵੀ ਹੁਣ ਇਕੱਲਾ ਆ।
ਪੋਸਟਾਂ ਪਾਉਣੀਆਂ ਹੋਰ ਗੱਲ ਆ, ਪਰ ਕਿਤੇ ਨਾ ਕਿਤੇ ਲੱਗਦਾ ਵੀ ਮਾਸਟਰ ਪਲਾਨ ਕੋਈ ਹੋਰ ਤਿਆਰ।
ਦੇਖੋ, ਜਿਹੜੇ ਅਸਲੀ ਚਿਹਰੇ ਆ ਉਹ ਤਾਂ ਨਹੀਂ ਫੜ ਹੋਣੇ। ਜਿਨ੍ਹਾਂ ਨੇ ਵਾਰਦਾਤ ਕੀਤੀ ਆ ਹੋ ਸਕਦਾ ਉਹ ਫੜ ਹੋ ਜਾਣ। ਜਿਨ੍ਹਾਂ ਨੇ ਮਾਸਟਰ ਪਲਾਨ ਕੀਤਾ ਉਹ ਤਾਂ ਮੂਹਰੇ ਆਉਣਾ ਹੀ ਨਹੀਂ। ਇਹ ਤਾਂ ਹੁੰਦਾ ਹੀ ਆ। ਸਿੱਧੂ ਮੂਸੇਵਾਲਾ ਮਰਿਆ, ਕਿਆ ਹੋਇਆ ਹੁਣ ਤੱਕ? ਕਿੰਨਾ ਰੋਲਾ ਪੈ ਲਿਆ, ਕਿੰਨਾ ਵਿਰੋਧ ਹੋ ਲਿਆ। ਸੰਦੀਪ ਨੰਗਲ ਅੰਬੀਆਂ ਵਿਚਾਰਾ ਮਰਿਆ, ਕਿੰਨਾ ਵਿਰੋਧ ਹੋ ਲਿਆ। ਉਹ ਅਸਲੀ ਚਿਹਰੇ ਤਾਂ ਕਿੱਥੇ ਆਏ ਆ?
ਪਹਿਲਾਂ ਸੰਦੀਪ ਨੰਗਲ ਅੰਬੀਆਂ, ਹਜੇ ਲੋਕੀ ਉਹਦਾ ਦਰਦ ਨਹੀਂ ਭੁੱਲੇ ਸੀ ਕਿ ਉਹਦਾ ਖੇਡ ਮੈਦਾਨ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਹੁਣ ਉਸ ਤੋਂ ਬਾਅਦ ਇਹ ਘਟਨਾ, ਕਿਉਂ ਲੱਗਦਾ ਵੀ ਜਿਹੜੀ ਕਬੱਡੀ ਵਾਲਾ ਗਰਾਊਂਡ ਆ ਉਹ ਹੁਣ ਜੰਗ ਦਾ ਮੈਦਾਨ ਬਣਾ ਲਿਆ ਲੋਕਾਂ ਨੇ?
ਇਹ ਕਬੱਡੀ ਹੁਣ ਪਲੇਅਰਾਂ ਦੀ ਤਾਂ ਰਹੀ ਨਹੀਂ ਆ, ਤੁਹਾਡੇ ਸਾਹਮਣੇ ਰਿਜ਼ਲਟ ਹੈ।
ਕਿਸ ਤਰ੍ਹਾਂ ਯਾਰੀ ਦਾ ਆਸਰਾ ਲੈ ਕੇ ਜਾਂ ਪਿਆਰ ਦੀ ਓਟ ਲੈ ਕੇ ਬੰਦੇ ਨੂੰ ਆਪਦੇ ਵੱਸ 'ਚ ਕਰਕੇ ਇੱਕ ਹਿਸਾਬ ਦਾ ਵੀ ਕੋਈ ਨਹੀਂ ਤੇਰੇ ਨਾਲ ਫੋਟੋ ਹੀ ਖਿਚਾਉਣੀ ਆ ਤੇ ਬਾਅਦ ਦੇ ਵਿੱਚੋਂ ਗੋਲੀਆਂ ਨਾਲ ਭੁੰਨ ਦੇਣਾ।
ਪਲਾਨ ਤੋਂ ਬਿਨਾਂ ਨਹੀਂ ਹੁੰਦਾ ਕੋਈ ਵੀ ਕੰਮ, ਪੂਰਾ ਪਲਾਨ ਹੁੰਦਾ। ਅਸਲ 'ਚ ਤਾਂ ਇਹ 2 ਦਿਨ ਪਹਿਲਾਂ ਜਿਹੜਾ ਇਹਨਾਂ ਦੀ ਤਕਰਾਰਬਾਜ਼ੀ ਹੋਈ ਆ, ਉਹ ਤੋਂ ਗੱਲ ਡਿਸਪਿਊਟ ਵੱਧਦਾ ਵੱਧਦਾ ਕਾਫੀ।
ਪਹਿਲਾਂ ਕਹਿੰਦੇ ਸੀ ਕਬੱਡੀ ਰੋੜਾਂ ਦੀ ਆ, ਲੱਗਦਾ ਵੀ ਉਦੋਂ ਸੇਫ ਸੀ ਕਬੱਡੀ, ਹੁਣ ਜਦੋਂ ਦੀ ਕਰੋੜਾਂ ਦੀ ਹੋਈ ਆ, ਪੈਸੇ ਦੀ ਹੋਈ ਆ, ਉਦੋਂ ਦੀ ਲੋਕਾਂ ਦੀ ਜਾਨ ਤੇ ਬਣ ਗਈ ਆ, ਸਾਹ ਲੈਣਾ ਵੀ ਔਖਾ ਹੋ ਗਿਆ ਗਰਾਊਂਡ 'ਚ।
ਪੈਸਾ ਮਰਵਾਉਂਦਾ ਜੇ ਜ਼ਿਆਦਾ ਕਮਾ ਲੇ ਤਾਂ, ਸ਼ੋਹਰਤ ਵੀ ਮਰਵਾਉਂਦੀ ਆ। ਜਦੋਂ ਨਾਰਮਲੀ ਕਬੱਡੀ ਪਹਿਲਾਂ ਪਿੰਡਾਂ ਦੀ ਸੀਗੀ, ਗਰਾਊਂਡਾਂ 'ਚ ਮਾਰਦੇ ਸੀ ਇੱਕ ਦੂਜੇ ਦੇ, ਪਰ ਗਰਾਊਂਡ 'ਚ ਜੱਫੀ ਪਾ ਲੈਂਦੇ ਸੀਗੇ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਸੋਹਾਣਾ ਕਬੱਡੀ ਕੱਪ ਤੇ Rana Balachauria ਜਿਹੜਾ ਉਸ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ ਕੁਝ ਨੌਜਵਾਨਾਂ ਦੇ ਵੱਲੋਂ, ਕੁਝ ਹਮਲਾਵਰਾਂ ਵੱਲੋਂ, ਤਾਂ ਗੋਲੀਆਂ ਇਸ ਰੂਪ ਦੇ ਵਿੱਚ ਚਲਾਈਆਂ ਜਾਂਦੀਆਂ ਨੇ ਕਿ ਉਹਨਾਂ ਦੀ ਜਾਨ ਜਿਹੜੀ ਹਸਪਤਾਲ ਜਾ ਕੇ ਜਦੋਂ ਲਿਜਾਇਆ ਗਿਆ ਤਾਂ ਉੱਥੇ ਜਾਨ ਚਲੀ ਗਈ ਹੈ। ਤਾਂ ਹੁਣ Rana Balachauria ਦੇ ਨੇੜਲੇ ਹੀ ਪਿੰਡ ਕਾਠਗੜ੍ਹ, ਜਿੱਥੇ ਬਾਬਾ ਕਾਲਾ ਜੀ ਮੇਰੇ ਨਾਲ ਮੌਜੂਦ ਨੇ, ਜਿਹੜੇ ਕਿ ਅਖਾੜਾ ਚਲਾਉਂਦੇ ਨੇ, ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ, ਕਬੱਡੀ ਦੇ ਨਾਲ ਜੋੜਦੇ ਨੇ, ਖੇਡਾਂ ਦੇ ਨਾਲ ਜੋੜਦੇ ਨੇ, ਉਹਨਾਂ ਦੇ ਮਨ ਤੇ ਵੀ ਇਸ ਚੀਜ਼ ਦਾ ਗਹਿਰਾ ਅਸਰ ਆ। ਗੱਲ ਅਸੀਂ ਇੱਥੇ ਇਹਨਾਂ ਕੋਲੇ ਤਾਂ ਪਹੁੰਚੇ ਹਾਂ ਕਿਉਂਕਿ ਕਬੱਡੀ ਜਿਹੜੇ ਖੇਡ ਪ੍ਰੇਮੀ ਨੇ, ਕਬੱਡੀ ਦੇ ਨਾਲ ਜੁੜਿਆ ਕੱਲਾ ਕੱਲਾ ਜਿਹੜਾ ਵੀ ਇਨਸਾਨ ਆ, ਉਸਦੇ ਮਨ ਦੇ ਵਿੱਚ ਅੱਜ ਡੂੰਘਾ ਦਰਦ ਆ ਕਿ ਕਬੱਡੀ ਦੀ ਜਿਹੜੀ ਖੇਡ ਆ, ਜਿਹੜੀ ਮਾਂ ਖੇਡ ਕਬੱਡੀ ਆ, ਉਹਦੀਆਂ ਜਿਹੜੀਆਂ ਗਰਾਊਂਡਾਂ ਨੇ ਉੱਥੇ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਹੋਣਾ। ਤਾਂ ਬਾਬਾ ਜੀ, ਬੇਹੱਦ ਦੁਖਦਾਈ ਖਬਰ ਆ Rana Balachauria.
ਯਕੀਨ ਨਹੀਂ ਹੋ ਰਿਹਾ ਵੀ ਕਿਵੇਂ ਹੋ ਗਿਆ।
ਜੀ
ਹੋਣਾ ਨਹੀਂ ਸੀ ਚਾਹੀਦਾ, ਬਹੁਤ ਗਲਤ ਹੋਇਆ।
ਠੀਕ ਹੈ ਜੀ, ਠੀਕ ਹੈ। ਤੁਹਾਡੀ ਸਾਂਝ ਕਿਹੋ ਜਿਹੀ ਸੀ? ਪਹਿਲੀ ਗੱਲ ਤਾਂ ਖਬਰ ਬਾਰੇ ਜਾਣਾਂਗੇ, ਪਰ ਤੁਹਾਡੀ Rana Balachauria ਦੇ ਨਾਲ ਕਿਹੋ ਜਿਹੀ ਸਾਂਝ ਸੀ, ਕਿਵੇਂ ਉਹਨੂੰ ਜਾਣਦੇ ਸੀ?
ਬਾਈ ਜੀ, ਜਿੱਥੇ ਮਿਲਦਾ ਸੀ ਬਹੁਤ ਰਿਸਪੈਕਟ ਕਰਦਾ ਸੀ, ਬਹੁਤ ਜ਼ਿਆਦਾ।
ਜੀ।
ਹੋ ਸਕਦਾ ਉਹਨੂੰ ਲੋਕਾਂ ਨਾਲ ਜਾਂ ਲੋਕਾਂ ਨੂੰ ਉਹਨਾਂ ਨਾਲ ਅਲਰਜੀ ਹੋਵੇ, ਪਰ ਆਪਣੀ ਬਹੁਤ ਇੱਜ਼ਤ ਕਰਦਾ ਸੀ। ਸਭ ਤੋਂ ਵੱਡੀ ਗੱਲ ਆ, ਕਬੱਡੀ ਨੂੰ ਪ੍ਰਮੋਟ ਕਰਦਾ ਸੀ, ਇਸ ਲਈ ਆਪਾਂ ਉਹਨੂੰ ਪਸੰਦ ਕਰਦੇ ਸੀ।
ਜੀ, ਠੀਕ ਹੈ।
ਹੋਰ ਕੋਈ ਪਰਸਨਲ ਸਾਡੀ ਉਹਦੇ ਨਾਲ ਯਾਰੀ ਨਹੀਂ ਸੀਗੀ, ਕੋਈ ਪਰਸਨਲ ਉਹਨਾਂ ਕੋਈ ਦੁਸ਼ਮਣੀ ਸੀ, ਪਰ ਵਧੀਆ ਇਨਸਾਨ ਸੀਗਾ ਬਹੁਤ।
ਪਰ ਲੱਗਦਾ ਨਹੀਂ ਹੈਗਾ ਵੀ ਜਿਹੜੇ ਰੂਪੇ ਮੁੰਡੇ ਸੁਹਾਣੇ ਹੁਣੀ ਹੋਰ ਜਿਹੜੇ ਇੰਨੇ ਦਿਨਾਂ ਤੋਂ ਮਿਹਨਤ ਕਰ ਰਹੇ ਸੀ ਆਪਦੇ ਕਬੱਡੀ ਕੱਪ ਦੇ ਲਈ, ਦਿਨ ਰਾਤ ਉਹਨਾਂ ਨੇ ਇੱਕ ਕਰਿਆ ਸੀ ਕਿ ਕਬੱਡੀ ਦੇ ਫਾਈਨਲ ਹੋਣਗੇ, ਬੈਸਟ ਰੇਡਰ ਨੂੰ, ਬੈਸਟ ਜਾਫੀ ਨੂੰ ਟਰੈਕਟਰ ਦਿੱਤੇ ਜਾਣਗੇ, ਇਨਾਮ ਸਨਮਾਨ ਹੋਵੇਗਾ, ਤਾਂ ਉਸ ਖੇਡ ਮੈਦਾਨ ਦੇ ਵਿੱਚ, ਉਸ ਮਾਂ ਖੇਡ ਕਬੱਡੀ ਦੇ ਗਰਾਊਂਡ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ।
ਕਬੱਡੀ ਦਾ ਬਹੁਤ ਵੱਡਾ ਘਾਟਾ ਹੈ, ਕਬੱਡੀ ਨੂੰ ਬਹੁਤ ਵੱਡਾ ਘਾਟਾ ਹੈ। ਪਲੇਅਰਾਂ ਨੂੰ, ਜਿਹੜੀ ਨਵੀਂ ਜਨਰੇਸ਼ਨ ਕਬੱਡੀ ਨੂੰ ਸਿੱਖ ਰਹੀ ਹੈ ਜਾਂ ਵੱਡਾ ਸਟਾਰ ਬਣਨ ਦੀ ਤਮੰਨਾ ਰੱਖਦੀ ਆ, ਉਹਨਾਂ ਦੇ ਦਿਲਾਂ ਤੇ ਬਹੁਤ ਵੱਡਾ ਸਦਮਾ ਹੈ।
ਜੀ।
ਕਬੱਡੀ ਦੀ ਬਹੁਤ ਵੱਡੀ ਹਾਰ ਹੈ।
ਪਹਿਲਾਂ ਸੰਦੀਪ ਨੰਗਲ ਅੰਬੀਆਂ, ਹਜੇ ਲੋਕੀ ਉਹਦਾ ਦਰਦ ਨਹੀਂ ਭੁੱਲੇ ਸੀ ਕਿ ਉਹਦਾ ਖੇਡ ਮੈਦਾਨ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਹੁਣ ਉਸ ਤੋਂ ਬਾਅਦ ਇਹ ਘਟਨਾ, ਕਿਉਂ ਲੱਗਦਾ ਵੀ ਜਿਹੜੀ ਕਬੱਡੀ ਵਾਲਾ ਗਰਾਊਂਡ ਆ ਉਹ ਹੁਣ ਜੰਗ ਦਾ ਮੈਦਾਨ ਬਣਾ ਲਿਆ ਲੋਕਾਂ ਨੇ?
ਇਹ ਕਬੱਡੀ ਹੁਣ ਪਲੇਅਰਾਂ ਦੀ ਤਾਂ ਰਹੀ ਨਹੀਂ
ਜੀ
ਆ, ਤੁਹਾਡੇ ਸਾਹਮਣੇ ਰਿਜ਼ਲਟ ਹੈ। ਪਹਿਲਾਂ ਤਾਂ ਇੱਕ ਪਿੰਡ ਦੀ ਟੀਮ ਹੁੰਦੀ ਸੀਗੀ ਵੀ ਫਲਾਨੇ ਪਿੰਡ ਦੀ ਟੀਮ ਆ, ਜਾਂ ਕੋਈ ਕੋਚ ਇੱਕ ਮੰਨ ਲਓ ਪਿੰਡ ਦਾ ਕੋਈ ਚਾਚਾ ਤਾਇਆ ਹੁੰਦਾ ਸੀ ਜਾਂ ਵੱਡਾ ਭਰਾ ਹੁੰਦਾ ਸੀ।
ਜੀ ਜੀ ਜੀ
ਹੁਣ ਕਬੱਡੀ ਪਲੇਅਰਾਂ ਦੀ ਜਾਂ ਪਿੰਡ ਬਸਤੀ ਦੀ ਰਹੀ ਨਹੀਂ ਆ, ਹੁਣ ਪਲੇਅਰਾਂ ਤੋਂ ਬਾਹਰ ਹੋ ਗਈ ਆ ਕਬੱਡੀ।
ਜੀ ਜੀ,
ਲੋਕ ਜੇਲ੍ਹਾਂ ਦੇ ਵਿੱਚੋਂ ਆਰਡਰ ਕਰਦੇ ਆ ਵੀ ਕਿਹੜਾ ਪਲੇਅਰ ਕਿੱਧਰ ਖੇਲਣਾ ਚਾਹੀਦਾ, ਕਿੱਧਰ ਨਹੀਂ ਖੇਲਣਾ ਚਾਹੀਦਾ।
ਠੀਕ ਹੈ।
ਪਲੇਅਰਾਂ ਦੇ ਵਾਸਤੇ ਕਬੱਡੀ ਨਹੀਂ ਰਹੀ।
ਨਹੀਂ, ਤੁਸੀਂ ਇੱਕ ਪਾਸੇ ਬੱਚਿਆਂ ਨੂੰ ਸਿਖਾ ਰਹੇ ਹੋ, ਫਿਰ ਲੱਗਦਾ ਹੈਗਾ ਕਿ ਕੱਲ ਨੂੰ, ਅਜੇ ਕੱਲ ਦੀ ਜਿਹੜੀ ਸਵੇਰ ਹੋਣੀ ਆ ਜਾਂ ਕੱਲ ਨੂੰ ਬੱਚਿਆਂ ਨੇ ਗਰਾਊਂਡ ਦੇ ਵਿੱਚ ਆਉਣਾ, ਤਾਂ ਬੱਚਿਆਂ ਦੀਆਂ ਮਾਵਾਂ ਵੀ ਸਹਿਮ ਜਾਣਗੀਆਂ, ਬੱਚਿਆਂ ਦੇ ਬਾਪ ਵੀ ਸਹਿਮ ਜਾਣਗੇ ਕਿ ਖੇਡਾਂ ਦੇ ਵਿੱਚ ਖੇਡ ਕੇ ਮਿਲੂਗਾ ਕੀ, ਗਰਾਊਂਡ ਦੇ ਵਿੱਚ ਜਾ ਕੇ ਕੀ ਮਿਲੂਗਾ। ਇੱਥੇ ਵੀ ਤਾਂ ਸਾਡੇ ਬੱਚਿਆਂ ਨੂੰ ਉਹੀ ਹਾਲ ਹੋਣਾ ਜਿਹੜਾ ਸ਼ਰੇਆਮ ਦੁਨੀਆ 'ਚ ਹੋ ਰਿਹਾ।
ਹੋ ਰਿਹਾ। ਜਦ ਦੀ ਇਹ ਦੁਰਘਟਨਾ ਰਾਣੇ ਵਾਲੀ ਹੋਈ ਆ, ਬਹੁਤ ਫੋਨ ਆਲੇ ਬੱਚਿਆਂ ਦੇ, ਉਸਤਾਦ ਜੀ ਕਿਆ ਹੋਇਆ? ਮੈਂ ਕਿਹਾ ਯਾਰ ਪਤਾ ਨਹੀਂ, ਮੈਨੂੰ ਹਜੇ ਕਲੀਅਰ ਨਹੀਂ ਪਤਾ। ਫਿਰ ਹੌਲੀ ਹੌਲੀ ਫੋਨ ਆਣੇ ਸ਼ੁਰੂ, ਇੱਕ 7-8 ਸਾਲ ਦਾ ਬੱਚਾ ਮੇਰੇ ਕੋਲ ਆਂਦਾ, ਉਹਦਾ ਫੋਨ ਆਇਆ, ਉਸਤਾਦ ਕੀ ਹੋਇਆ, ਉਹ ਕਿਉਂ ਹੋ ਗਿਆ, ਐਦਾਂ ਕਾਹਤੇ ਹੋ ਗਿਆ, ਉਹਨੂੰ ਕਿਉਂ ਮਾਰਿਆ, ਉਹਦਾ ਕਿਆ ਕਸੂਰ ਸੀਗਾ? ਮੈਂ ਉਹ ਬੱਚੇ ਨੂੰ ਕਿਆ ਜਵਾਬ ਦੇਵਾਂ?
ਠੀਕ
ਫਿਰ ਉਹਦੀ ਮਾਂ ਕਹਿੰਦੀ ਵੱਡੇ ਵੀਰੇ ਇਹਨੂੰ ਦੱਸ। ਮੈਂ ਕਿਹਾ ਮੈਂ ਇਹਨੂੰ ਕਿਆ ਦੱਸਾਂ, ਇਹਨੂੰ ਸੁਲਾ ਦੇ। ਮੈਂ ਕਿਹਾ ਕੋਈ ਗੱਲ ਨਹੀਂ। ਹੁਣ ਸਵੇਰ ਨੂੰ ਮੈਨੂੰ ਨਹੀਂ ਲੱਗਦਾ ਕਿ ਪ੍ਰੋਪਰ ਬੱਚੇ ਆਣਗੇ।
ਜੀ।
ਇਹ ਛੋਟੀ ਜਿਹੀ ਗੱਲ ਨਹੀਂ ਆ, ਕਿਸੇ ਨੂੰ ਜਾਨ ਤੋਂ ਮਾਰਨਾ ਤਾਂ ਕੋਈ ਕਿਸੇ ਚੀਜ਼ ਦਾ ਹੱਲ ਨਹੀਂ ਆ।
ਮੈਨੂੰ ਲੱਗਦਾ ਇਹਦਾ ਵਿਆਹ ਵੀ ਥੋੜੇ ਦਿਨ ਪਹਿਲਾਂ ਹੀ ਹੋਇਆ ਸੀ।
10 ਕੁ ਦਿਨ ਪਹਿਲਾਂ ਵਿਆਹ ਹੋਇਆ ਸੀਗਾ।
ਠੀਕ ਹੈ।
ਹਾਂ, ਵਧੀਆ ਨੇਕ ਇਨਸਾਨ ਸੀਗਾ, ਪਰ ਇਹ ਬਹੁਤ ਜੋ ਵੀ ਹੋਇਆ ਬਹੁਤ ਮਾੜਾ ਹੋਇਆ।
ਠੀਕ ਹੈ।
ਕਿਸੇ ਨੂੰ ਮਾਰ ਦੇਣਾ ਕਿਸੇ ਚੀਜ਼ ਦਾ ਹੱਲ ਨਹੀਂ ਹੈ।
ਹੂੰ।
ਜਿਨ੍ਹਾਂ ਨੇ ਮਰਵਾਇਆ ਜਾਂ ਮਾਰਿਆ, ਉਹ ਚੀਜ਼ਾਂ ਦਾ ਹੱਲ ਥੋੜਾ ਹੈ।
ਨਹੀਂ ਲੱਗਦਾ ਨਹੀਂ ਹੈਗਾ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਪਲਾਨ ਤਾਂ ਪਹਿਲਾਂ ਹੀ ਹੁੰਦੀ ਆ, ਪ੍ਰੀ ਪਲਾਨਡ ਹੁੰਦੀਆਂ ਵੀ ਇੱਥੇ ਉਹ ਨਿਕਲੂਗਾ, ਜਿਵੇਂ ਕਹਿ ਰਹੇ ਨੇ ਕਿ ਉਹਦੇ ਨਾਲ ਫੋਟੋਆਂ ਖਿਚਾਉਣ ਲਈ ਆਏ, ਤਾਂ ਲੱਗਦਾ ਹੈਗਾ ਵੀ ਕਿਸ ਤਰ੍ਹਾਂ ਯਾਰੀ ਦਾ ਆਸਰਾ ਲੈ ਕੇ ਜਾਂ ਪਿਆਰ ਦੀ ਓਟ ਲੈ ਕੇ ਬੰਦੇ ਨੂੰ ਆਪਦੇ ਵੱਸ 'ਚ ਕਰਕੇ ਇੱਕ ਹਿਸਾਬ ਦਾ ਵੀ ਕੋਈ ਨਹੀਂ ਤੇਰੇ ਨਾਲ ਫੋਟੋ ਹੀ ਖਿਚਾਉਣੀ ਆ ਤੇ ਬਾਅਦ ਦੇ ਵਿੱਚੋਂ ਗੋਲੀਆਂ ਨਾਲ ਭੁੰਨ ਦੇਣਾ।
ਨਹੀਂ, ਗਲਤ ਗੱਲ ਆ ਇਹ, ਬਹੁਤ ਗਲਤ ਗੱਲ ਆ। ਪਲਾਨ ਤੋਂ ਬਿਨਾਂ ਨਹੀਂ ਹੁੰਦਾ ਕੋਈ ਵੀ ਕੰਮ, ਪੂਰਾ ਪਲਾਨ ਹੁੰਦਾ।
ਜੀ।
ਅਸਲ 'ਚ ਤਾਂ ਇਹ 2 ਦਿਨ ਪਹਿਲਾਂ ਜਿਹੜਾ ਇਹਨਾਂ ਦੀ ਤਕਰਾਰਬਾਜ਼ੀ ਹੋਈ ਆ, ਉਹ ਤੋਂ ਗੱਲ ਡਿਸਪਿਊਟ ਵੱਧਦਾ ਵੱਧਦਾ ਕਾਫੀ ਵੱਧ।
ਨਹੀਂ Rana Balachauria ਦੇ?
ਨਹੀਂ, ਆ ਬੱਚੇ ਲੜ ਪਏ ਸੀਗੇ ਮੇਰੇ ਖਿਆਲ, ਕਬੱਡੀ ਪਲੇਅਰ ਦੋਨੋਂ, ਦੋ ਤਿੰਨ ਜਾਣੇ ਬਹਿਸ ਪਏ ਸੀਗੇ, ਉਹ ਡਿਸਪਿਊਟ ਇੱਥੇ ਤੱਕ ਆਇਆ ਮੇਰੇ ਖਿਆਲ ਹੈ।
ਠੀਕ ਹੈ ਜੀ। ਉਹ ਤੁਸੀਂ ਘਟਨਾ ਨੂੰ ਜਿਹੜਾ ਆਪਾਂ ਕਢਾਣੇ ਮੇਰੇ ਖਿਆਲ ਨਾਲ ਜਿਹੜਾ ਹੋਇਆ ਫਤਿਹਗੜ੍ਹ ਸਾਹਿਬ ਦੀ, ਉਹਦੀ ਗੱਲ ਨੂੰ ਜੋੜ ਰਹੇ ਹੋ ਜਿੱਥੇ ਦੋ ਖਿਡਾਰੀਆਂ ਦਾ ਜੱਗੂ ਦਾ ਤੇ ਉਹ ਬੁਲਟ ਦੀ ਗੱਲ, ਉਸ ਗੱਲ ਨੂੰ ਤੁਸੀਂ ਕਹਿ ਰਹੇ ਹੋ?
ਮੇਰੇ ਹਿਸਾਬ ਨਾਲ ਤਾਂ ਮੈਨੂੰ ਸ਼ਾਇਦ ਲੱਗਦਾ
ਨਹੀਂ, ਉਹਦੇ ਵਿੱਚ ਰਾਣੇ ਦਾ ਕੀ ਰੋਲ ਸੀ, ਕੀ ਤੁਹਾਡੇ?
ਰਾਣਾ ਨਹੀਂ, ਰਾਣੇ ਦਾ ਰੋਲ ਤਾਂ ਨਹੀਂ, ਰਾਣਾ ਤਾਂ ਇੱਕ ਟੂਰਨਾਮੈਂਟ ਨਿਭਾਉਣ ਲਈ ਇੱਕ ਵਧੀਆ ਉਹਨਾਂ ਨੇ ਬੰਦਾ ਚੁਣ ਲਿਆ ਵੀ ਹਾਂ ਵੀ ਰਾਣਾ ਨਿਭਾ ਸਕਦਾ ਹੈ।
ਠੀਕ ਹੈ।
ਅੱਜ ਵਾਲੀ ਵੀ ਰਾਣੇ ਨੇ ਜ਼ਿੰਮੇਵਾਰੀ ਚੱਕੀ ਹੋਈ ਸੀਗੀ ਵੀ ਮੈਂ ਕੋਈ ਨਹੀਂ, ਮੈਂ ਸੰਭਾਲ ਲਊਂਗਾ, ਪਰ ਉਹ ਉਲਟ ਹੋ ਗਿਆ ਕਿਉਂਕਿ ਰਾਣੇ ਤੋਂ ਚੀਜ਼ ਕਵਰ ਨਹੀਂ ਹੋਈ, ਕਿਉਂਕਿ ਕਰਾਊਡ ਵੀ ਸੀਗਾ ਤਾਂ ਇਹਦਾ ਡਿਸਪਿਊਟ ਵੀ ਜ਼ਿਆਦਾ ਸੀਗਾ।
ਠੀਕ ਜੀ। ਠੀਕ ਹੈ। ਠੀਕ ਹੈ
ਹਾਂ, ਜਿਹੜੀ ਮੇਰੇ ਖਿਆਲ ਆ ਜਿਹੜੀ ਟੀਮ ਆ, ਜਿਸ ਟੀਮ ਦੀ ਮੈਚ ਚੱਲ ਰਹੇ ਸੀਗੇ, ਉਹ ਜਿਹੜਾ ਜੱਗੂ ਜੇਲ੍ਹ ਵਿੱਚ ਆ, ਉਹਦੀ ਟੀਮ ਦੀ ਕਰਕੇ ਸਿਸਟਮ ਸਾਰਾ ਹੋਇਆ ਹੈ।
ਜੀ। ਜੀ, ਠੀਕ ਹੈ। ਉਹਦੀ ਟੀਮ ਆ, ਉਹਦੇ ਪਿੰਡ ਦੀ ਟੀਮ ਆ ਜਾਂ ਕਿੱਦਾਂ?
ਨਹੀਂ, ਉਹ ਜੱਗੂ ਦੇ ਅੰਡਰ ਟੀਮ ਹੈ ਕਹਿੰਦੇ ਆ।
ਅੱਛਾ, ਹੁਣ ਮਤਲਬ ਜੇਲ੍ਹਾਂ ਦੇ ਵਿੱਚ ਬੈਠੇ ਬੰਦਿਆਂ ਨੇ ਆਪਣੀਆਂ ਟੀਮਾਂ ਵੀ ਬਾਹਰ ਬਣਾ ਲਈਆਂ ਵੀ ਆਹ ਟੀਮ ਮੇਰੀ ਆ, ਆਹ ਉਹਦੀ ਆ, ਜਾਂ ਮੈਂ ਪਲਾਨ ਕਰਦਾ ਸਾਰਾ।
ਹਾਂ, ਸ਼ਾਇਦ ਤੁਸੀਂ ਪੋਸਟ ਨਹੀਂ ਦੇਖੀ, ਇੱਕ ਪੋਸਟ ਵੀ ਆ ਗਈ ਆ ਦੇਖ ਹੈ।
ਜੀ ਹਾਂ ਹਾਂ, ਡੌਨ ਨਹੀਂ ਕੋਈ, ਉਹਨਾਂ ਨੇ ਕਈ ਵੱਡੇ ਨਾਮ ਨੇ ਵੀ ਉਹਦੇ ਚ ਉਹਦੇ ਸਾਥ ਦਿੰਦੇ ਸੀ।
ਉਹਨਾਂ ਨੇ ਕਿਹਾ ਵੀ ਜੇ ਉਹਦੀ ਟੀਮ ਨਾਲ ਜਿਹੜਾ ਖੇਲੂੰਗਾ ਵੀ ਉਹਦਾ ਰਿਜ਼ਲਟ ਗਾਂਹ ਇਹੀ ਹੋਊਗਾ, ਸੇਮ ਰਿਜ਼ਲਟ ਹੋਊਗਾ।
ਜੀ, ਠੀਕ ਹੈ।
ਫਿਰ ਉਹਦਾ ਕਿਆ ਲੈਣਾ ਦੇਣਾ, ਉਹ ਤਾਂ ਆਪਣੀ ਜੇਲ੍ਹ 'ਚ ਬੈਠਾ ਹੋ।
ਨਹੀਂ ਲੱਗਦਾ ਨਹੀਂ ਹੈਗਾ ਜਦੋਂ ਦੀ ਕਬੱਡੀ, ਪਹਿਲਾਂ ਕਹਿੰਦੇ ਸੀ ਕਬੱਡੀ ਰੋੜਾਂ ਦੀ ਆ, ਲੱਗਦਾ ਵੀ ਉਦੋਂ ਸੇਫ ਸੀ ਕਬੱਡੀ, ਹੁਣ ਜਦੋਂ ਦੀ ਕਰੋੜਾਂ ਦੀ ਹੋਈ ਆ, ਪੈਸੇ ਦੀ ਹੋਈ ਆ, ਉਦੋਂ ਦੀ ਲੋਕਾਂ ਦੀ ਜਾਨ ਤੇ ਬਣ ਗਈ ਆ, ਸਾਹ ਲੈਣਾ ਵੀ ਔਖਾ ਹੋ ਗਿਆ ਗਰਾਊਂਡ 'ਚ।
ਹਾਂ, ਪੈਸਾ ਬੰਦੇ ਨੂੰ ਮਰਵਾਉਂਦਾ, ਪੈਸਾ ਮਰਵਾਉਂਦਾ, ਜੇ ਜ਼ਿਆਦਾ ਕਮਾ ਲੇ ਤਾਂ। ਸ਼ੋਹਰਤ, ਸ਼ੋਹਰਤ ਵੀ ਮਰਵਾਉਂਦੀ ਆ।
ਜੀ, ਠੀਕ ਹੈ
ਜਦੋਂ ਨਾਰਮਲੀ ਕਬੱਡੀ ਪਹਿਲਾਂ ਪਿੰਡਾਂ ਦੀ ਸੀਗੀ, ਗਰਾਊਂਡਾਂ 'ਚ ਮਾਰਦੇ ਸੀ ਇੱਕ ਦੂਜੇ ਦੇ, ਪਰ ਗਰਾਊਂਡ 'ਚ ਜੱਫੀ ਪਾ ਲੈਂਦੇ ਸੀਗੇ।
ਜੀ।
ਜੇ ਇੱਕ ਪਿੰਡ ਮਗਰ 10 ਬੰਦੇ ਆ ਤਾਂ ਦੂਏ ਮਗਰ 50 ਹੁੰਦੇ ਸੀਗੇ।
ਹੂੰ
ਉਹ ਕਦੀ ਇਹ ਚੀਜ਼ ਨਹੀਂ ਸੀ ਹੁੰਦੀ ਵੀ ਕਿਸੇ ਪਲੇਅਰ ਨੂੰ ਬਾਹਰ ਉੱਚੀ ਵੀ ਬੋਲਣਾ, ਮਾਰਨਾ ਤਾਂ ਬਹੁਤ ਦੂਰ ਦੀ ਗੱਲ ਹੈ।
ਜੀ।
ਭਲਵਾਨੀ ਕਬੱਡੀ 'ਚ ਵੀ ਆ ਝਗੜੇ ਹੋ ਜਾਂਦੇ ਆ, ਪਰ ਮਾਰਨਾ ਕੋਈ ਕਿਸੇ ਨੂੰ ਹੱਲ ਨਹੀਂ ਆ।
ਹੂੰ ਪਰ ਅੱਜ ਤੁਸੀਂ ਉਸ ਪਰਿਵਾਰ ਦਾ ਕੀ ਮਤਲਬ ਆਪਦੇ ਮਨ ਦੇ ਵਿੱਚ ਸੋਚ ਕੇ ਬੰਦਾ ਇਮੋਸ਼ਨਲ ਹੋ ਜਾਂਦਾ, ਤੁਹਾਡੀਆਂ ਵੀ ਅੱਖਾਂ ਦੇ ਵਿੱਚ ਮੈਂ ਉਹ ਨਮੀ ਦੇਖ ਰਿਹਾ ਵੀ ਉਹ ਜਿਹੜੀ ਉਹਦੀ ਘਰ ਵਾਲੀ ਹੋਣੀ ਆ, ਉਹ ਕਹਿੰਦੀ ਹੋਊਗੀ ਵੀ ਸ਼ਾਮ ਨੂੰ ਬੰਦਾ ਫਾਈਨਲ ਮੈਚ ਨਿਭਾ ਕੇ ਆਪਦੀਆਂ ਜ਼ਿੰਮੇਵਾਰੀਆਂ ਤੇ ਘਰੇ ਆ ਜਾਊਗਾ, ਮਾਂ ਉਡੀਕਦੀ, ਬਾਪ ਉਡੀਕਦਾ, ਬੱਚੇ ਪਰਿਵਾਰ ਦੇ ਜਿਹੜੇ ਵੀ ਹੁੰਦੇ ਆ ਨਾ, ਤੇ ਭਤੀਜੇ ਭਤੀਜੀਆਂ ਸਾਰੇ ਉਡੀਕਦੇ ਆ, ਪਰ ਅੱਜ ਤੁਸੀਂ ਦੇਖਦੇ ਹੋ ਕਿ ਉੱਥੇ ਉਹਦੀ ਲਾਸ਼ ਜਾਊਗੀ।
ਭਾਜੀ, ਇਹ ਸਾਡੇ ਲਈ, ਤੁਹਾਡੇ ਲਈ ਕਹਿਣਾ, ਗੱਲਾਂ ਪੁੱਛਣੀਆਂ, ਮੇਰੇ ਲਈ ਦੱਸਣੀਆਂ ਬਹੁਤ ਸੌਖੀਆਂ ਆ।
ਬਿਲਕੁਲ।
ਇਹ ਤਾਂ ਉਹਦੀ ਮਾਂ ਜਾਣਦੀ ਹੈ, ਰਾਣੇ ਦਾ ਪਿਓ ਜਾਣਦਾ ਉਹਨਾਂ ਤੇ ਕਿਆ ਬੀਤਣੀ ਹੈ, ਰਾਣੇ ਦੀ ਘਰ ਵਾਲੀ ਜਾਣਦੀ ਹੈ। 10 ਸਾਲ ਹੋਏ ਆ ਜੀ, ਸੌਰੀ 10 ਦਿਨ ਹੋਇਆ ਹਜੇ।
10 ਦਿਨ।
ਉਹ ਬਹੁਤ ਔਖਾ ਹੈ ਭਾਜੀ, ਪੂਰੇ ਸ਼ਹਿਰ ਨੂੰ ਸੰਨਾਟਾ ਪਿਆ ਵਾ ਇਸ ਗੱਲ ਦਾ।
ਜੀ
ਚਾਹੇ ਮੰਨ ਲਓ ਕਿਸੇ ਦਾ ਬੱਚਾ ਸ਼ਰਾਰਤੀ ਵੀ ਹੋਵੇ, ਪਰ ਉਹ ਬੱਚਾ ਤਾਂ ਬੱਚਾ ਹੀ ਹੁੰਦਾ।
ਜੀ।
ਬਹੁਤ ਬਹੁਤ ਮੰਦਭਾਗੀ ਖਬਰ ਹੈ ਜਿਹੜੀ ਆਣੀ ਨਹੀਂ ਸੀ ਚਾਹੀਦੀ।
ਨਹੀਂ, ਰਾਣੇ ਬਾਰੇ ਥੋੜਾ ਜਿਹਾ ਜਿਵੇਂ ਦੱਸੋ ਵੀ ਉਹ ਕਬੱਡੀ ਖੇਡਦਾ ਸੀ, ਕਬੱਡੀ ਦਾ ਕੋਚ ਸੀ, ਕਈ ਕਈ ਥਾਈਂ ਕਹਿੰਦੇ ਉਹ ਗਾਣਿਆਂ ਦਾ ਮਾਡਲ ਸੀ, ਕੀ ਸੀ ਰਾਣਾ?
ਭਾਜੀ, ਮੈਂ ਤਾਂ ਨਹੀਂ ਦੇਖਿਆ ਉਹਨੂੰ ਕਬੱਡੀ ਖੇਲਦਾ, ਹੋ ਸਕਦਾ ਖੇਲਦਾ ਹੋਵੇ, ਪਰ ਉਹ ਆਪਣੇ ਆਪ ਨੂੰ ਫਿੱਟ ਰੱਖਦਾ ਸੀਗਾ, ਜਿੰਮ ਵਗੈਰਾ ਵਧੀਆ ਜਾਂਦਾ ਸੀਗਾ।
ਜੀ ਜੀ।
ਕਬੱਡੀ ਪਲੇਅਰਾਂ ਨਾਲ ਉਹਦੀ ਵਧੀਆ ਅਟੈਚਮੈਂਟ ਸੀਗੀ, ਜਿਨ੍ਹਾਂ ਕਰਕੇ ਫਿਰ ਗਰਾਊਂਡਾਂ ਨਾਲ ਜੁੜਦਾ ਜੁੜਦਾ ਪ੍ਰਮੋਟਰ ਬਣ ਗਿਆ।
ਬਾਹਰਲੇ ਲੋਕ ਜਿਵੇਂ ਫੈਡਰੇਸ਼ਨਾਂ ਦੀਆਂ ਗੱਲਾਂ ਆਉਂਦੀਆਂ ਨੇ, ਕਲੱਬਾਂ ਦੀਆਂ ਗੱਲਾਂ ਆਉਂਦੀਆਂ ਨੇ, ਇਹ ਸਾਰਾ ਕੁਝ ਵੀ ਚੱਲਿਆ ਜਦੋਂ ਸੰਦੀਪ ਨੰਗਲ ਅੰਬੀਆ ਦਾ ਕਾਂਡ ਹੁੰਦਾ, ਉਹਦੀ ਜਾਨ ਜਾਂਦੀ, ਉਦੋਂ ਵੀ ਇਹ ਗੱਲਾਂ ਆਈਆਂ ਵੀ ਕਲੱਬਾਂ ਦੇ ਵਿੱਚ ਖੇਡਣਾ, ਫੈਡਰੇਸ਼ਨਾਂ ਦੇ ਵਿੱਚ ਖੇਡਣਾ, ਇਸ ਤਰ੍ਹਾਂ ਦੀਆਂ ਗੱਲਾਂ। ਇਹ ਲੱਗਦਾ ਵੀ ਹੁਣ ਖਿਡਾਰੀਆਂ ਨੂੰ ਮਜਬੂਰ ਕੀਤਾ ਜਾਂਦਾ ਵੀ ਨਹੀਂ ਤਾਂ ਹਸ਼ਰ ਆਹੀ ਹੋਊਗਾ।
ਇਹ ਵੱਡੇ ਲੈਵਲ ਦੀਆਂ ਗੱਲਾਂ ਭਾਜੀ, ਇਹ ਇੱਥੇ ਨਹੀਂ ਪੰਜਾਬ ਤੱਕ ਖਤਮ ਨਹੀਂ ਹੁੰਦੀਆਂ, ਇਹਦੀਆਂ ਜੜ੍ਹਾਂ ਅਮਰੀਕਾ, ਕੈਨੇਡਾ, ਲੰਡਨ, ਹਰ ਸਟੇਟ ਤੱਕ, ਜੋ ਅੱਜ ਵਾਰਦਾਤ ਹੋਈ ਹੈ ਇਹਦੀ ਹਰ ਸਟੇਟ ਤੱਕ ਪਹੁੰਚਿਆ, ਹਰ ਸਟੇਟ ਤੱਕ ਇਹਦੀਆਂ ਜੜ੍ਹਾਂ ਫੈਲੀਆਂ ਹੋਈਆਂ ਵਾ।
ਜੀ।
ਇੱਕ ਫੋਨ ਆਉਂਦਾ ਅਮਰੀਕਾ ਤੋਂ, ਇੱਕ ਫੋਨ ਆਉਂਦਾ ਕੈਨੇਡਾ ਤੋਂ, ਪੰਜਾਬ ਵਿੱਚ ਵਾਰਦਾਤ ਹੋ ਜਾਂਦੀ ਆ।
ਨਹੀਂ, ਇਹ ਇਸ ਚੀਜ਼ ਦਾ ਤੁਸੀਂ ਕਿੰਨਾ ਕੁ ਖੌਫ ਅੱਗੇ ਆਉਣ ਵਾਲਾ ਫਿਊਚਰ ਦੇਖਦੇ ਹੋ ਵੀ ਜਿਹੜੀ ਅੱਜ ਘਟਨਾ ਹੋਈ ਹੈ, ਰਾਣੇ ਦੀ ਜਿਹੜੀ ਜਾਨ ਗਈ ਹੈ, ਰਾਣੇ ਦਾ ਇਹ ਅਸਰ ਕਿੰਨਾ ਕੁ ਖੇਡ ਤੇ ਛੱਡ ਕੇ ਜਾਊਗੀ ਵੀ ਜਿਹੜੇ ਲੋਕ ਗਰਾਊਂਡਾਂ ਦੇ ਵਿੱਚ ਫੇਰ ਵੀ ਜਿਗਰਾ ਕਰਕੇ ਆ ਜਾਂਦੇ ਆ, ਸੰਦੀਪ ਨੰਗਲ ਅੰਬੀਆ ਦੀ ਮੌਤ ਤੋਂ ਬਾਅਦ ਵੀ ਲੋਕੀ ਮੈਚ ਵੇਖਣ ਵੀ ਆਉਂਦੇ ਨੇ, ਖਿਡਾਰੀ ਖੇਡਣ ਵੀ ਆਉਂਦੇ ਨੇ, ਲੱਗਦਾ ਵੀ ਇਹ ਕਿਤੇ ਨਾ ਕਿਤੇ ਜਿਹੜਾ ਆਹ ਕਾਂਡ ਹੋ ਗਿਆ, Rana Balachauria ਦੀ ਜਾਨ ਜਿਹੜੀ ਗਰਾਊਂਡ ਦੇ ਵਿੱਚ ਗਈ ਹੈ, ਇਹ ਬਹੁਤ ਵੱਡਾ ਇੱਕ ਡੈਂਟ ਪਾ ਕੇ ਜਾਊਗੀ ਕਬੱਡੀ ਤੇ?
ਦੇਖੋ ਐਂ ਵੀ ਲੋਕਾਂ ਨੂੰ ਤਾਂ ਥੋੜੀ ਦੇਰ ਤੱਕ, ਜਿੱਦਾਂ ਕਹਿ ਲਓ ਕੋਈ 10 ਦਿਨ, 20 ਦਿਨ, ਮਹੀਨਾ ਨਮੋਸ਼ੀ ਰਹਿਣੀ ਇਸ ਗੱਲ ਦੀ। ਦੂਸਰੀ ਗੱਲ ਹੈ ਕਿ ਹਾਂ, ਜਿੱਦਾਂ ਰਾਣੇ ਨੇ ਜ਼ਿੰਮੇਵਾਰੀ ਚੱਕ ਲਈ, ਲੋਕ ਜ਼ਿੰਮੇਵਾਰੀਆਂ ਚੱਕਣ ਤੇ ਹਟ ਜਾਣਗੇ। ਰਾਣੇ ਨੇ ਤਾਂ ਇਹ ਸੋਚਿਆ ਸੀਗਾ ਵੀ ਚਲੋ ਮੈਚ ਵਧੀਆ ਹੋ ਜਾਣਗੇ, ਪਲੇਅਰ ਵਧੀਆ ਆ ਜਾਣਗੇ, ਜਿਸ ਪਿੰਡ ਦਾ ਟੂਰਨਾਮੈਂਟ ਸੀ ਉਹ ਵਧੀਆ ਹੋ ਜਾਊਗਾ, ਪਰ ਉਹਨੇ ਇਹ ਨਹੀਂ ਸੀ ਸੋਚਿਆ ਵੀ ਇਹਦਾ ਰਿਜ਼ਲਟ ਇਹ ਹੋ ਜਾਣਾ।
ਨਹੀਂ, ਤੁਹਾਨੂੰ ਲੱਗਦਾ ਵੀ ਇਹ 2-4 ਦਿਨਾਂ 'ਚ ਹੀ ਘੜੀ ਹੋਈ ਵਿਉਂਤ ਆ, ਹੁਣੇ ਹੋਇਆ ਤੁਹਾਡੇ ਹਿਸਾਬ ਨਾਲ? ਇਹ 2-4 ਦਿਨਾਂ ਦੀ ਪਲੈਨਿੰਗ ਲੱਗਦੀ ਹੈ ਤੁਹਾਨੂੰ?
ਨਹੀਂ, ਇਹ ਪਲੈਨਿੰਗ ਤਾਂ ਕਾਫੀ ਟਾਈਮ ਦੀ ਚੱਲਦੀ ਹੋਣੀ ਹੈ। ਇੱਦਾਂ 2-4 ਦਿਨਾਂ 'ਚ ਕਿੱਦਾਂ ਕਿਸੇ ਦਾ ਟਾਈਮ ਚੱਕਿਆ ਜਾ ਸਕਦਾ? 2-4 ਦਿਨਾਂ 'ਚ ਐਡਾ ਮਾਸਟਰ ਪਲਾਨ ਨਹੀਂ ਨਾ ਤਿਆਰ ਹੋ ਸਕਦਾ।
ਲੱਗਦਾ ਵੀ ਕਈ ਵਾਰੀ ਕੋਈ ਆਪਣਾ ਵੀ ਜਿਵੇਂ ਘਰ ਦਾ ਭੇਤੀ ਲੰਕਾ ਢਾਹ ਜੇ, ਕਿਉਂਕਿ ਇੰਨਾ ਤਾਂ ਕਿਸੇ ਨੂੰ ਐਗਜ਼ੈਕਟ ਪਤਾ ਨਹੀਂ ਹੁੰਦਾ, ਇੰਨਾ ਗਰਾਊਂਡ ਅਸੀਂ ਵੀ ਜਾ ਕੇ ਆਏ ਉੱਥੇ ਸਾਰਾ ਕਵਰ ਕਰਿਆ ਵੀ ਉੱਥੇ ਕੌਣ ਬੰਦਾ ਕਦੋਂ ਆਊਗਾ, ਕਿੰਨੇ ਟਾਈਮ ਤੇ ਆਊਗਾ, ਕਦੋਂ ਮਿਲਣਾ ਹੈ ਸਾਰਾ ਕੁਝ।
ਅਕਸਰ ਜਦੋਂ ਵੀ ਕੋਈ ਕਿਸੇ ਨੂੰ ਮਰਵਾਉਂਦਾ ਨਾ, ਉਹ ਭੇਤੀ ਹੀ ਮਰਵਾਉਂਦਾ, ਨਾਲ ਦਾ ਹੀ ਮਰਵਾਉਂਦਾ।
ਠੀਕ ਹੈ,
ਹੁਣ ਜਿਨ੍ਹਾਂ ਨੇ ਮਾਰਨਾ ਉਹ ਤਾਂ ਉੱਥੇ ਮੌਕੇ ਤੇ ਤਾਂ ਹੁੰਦੇ ਹੀ ਨਹੀਂ ਆ, ਉਹ ਤਾਂ ਦੱਸਿਆ ਜਾਂਦਾ ਵੀ ਹਾਂ ਵੀ ਹੁਣ ਇਕੱਲਾ ਆ, ਚਾਹੇ ਬਾਹਰ ਆ ਜਾਂ ਅੰਦਰ ਆ।
ਠੀਕ ਹੈ। ਹੂੰ
ਜਿਨ੍ਹਾਂ ਨੇ ਮਾਰਨਾ ਉਹ ਤਾਂ 10 5 ਸੈਕਿੰਡ ਲਈ ਜਾਂ 5 ਮਿੰਟ ਲਈ, ਬੜੀ ਮੁਸ਼ਕਲ ਹੱਦ 5 ਮਿੰਟ ਹੁੰਦੇ ਆ, ਉਸ ਤੋਂ ਬਾਅਦ ਬੰਦੇ ਦੌੜ ਜਾਂਦੇ ਆ।
ਹੂੰ ਲੱਗਦਾ ਵੀ ਇਹਨਾਂ ਦੇ ਪਿੱਛੇ ਚੀਜ਼ਾਂ ਦੇ ਮਾਸਟਰਮਾਈਂਡ ਕਿਉਂਕਿ ਮੈਨੂੰ ਨਹੀਂ ਲੱਗਦਾ ਵੀ ਜਿਹੜੇ ਸ਼ੂਟਰ ਨੇ ਬਹੁਤਾ ਦਿਨ ਗਾਇਬ ਰਹਿ ਸਕਣਗੇ, ਕੁਝ ਨਾ ਕੁਝ ਦਿਨਾਂ ਬਾਅਦ ਫੜੇ ਜਾਣਗੇ, ਫਿਰ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟ ਦਿੱਤਾ ਜਾਵੇਗਾ। ਪਰ ਇਹਦੇ ਪਿੱਛੇ ਦੇ ਜਿਹੜੇ ਲੋਕ ਨੇ ਉਹ ਛੁਪੇ ਹੀ ਰਹਿ ਜਾਂਦੇ ਨੇ ਪਹਿਲੂ ਵੀ ਕੌਣ ਸੀ, ਕਿਉਂ ਵੈਰ ਕੱਢਿਆ, ਸਾਰਾ ਕੁਝ। ਚਲੋ ਪੋਸਟਾਂ ਪਾਉਣੀਆਂ ਹੋਰ ਗੱਲ ਆ, ਪਰ ਕਿਤੇ ਨਾ ਕਿਤੇ ਲੱਗਦਾ ਵੀ ਮਾਸਟਰ ਪਲਾਨ ਕੋਈ ਹੋਰ ਤਿਆਰ ਕਰਦਾ।
ਦੇਖੋ, ਜਿਹੜੇ ਅਸਲੀ ਚਿਹਰੇ ਆ ਉਹ ਤਾਂ ਨਹੀਂ ਫੜ ਹੋਣੇ, ਜਿਨ੍ਹਾਂ ਨੇ ਵਾਰਦਾਤ ਕੀਤੀ ਆ ਹੋ ਸਕਦਾ ਉਹ ਫੜ ਹੋ ਜਾਣ, ਜਿਨ੍ਹਾਂ ਨੇ ਮਾਸਟਰ ਪਲਾਨ ਕੀਤਾ ਉਹ ਤਾਂ ਮੂਹਰੇ ਆਉਣਾ ਹੀ ਨਹੀਂ ਆ।
ਜੀ
ਇਹ ਤਾਂ ਹੁੰਦਾ ਹੀ ਆ। ਸਿੱਧੂ ਮੂਸੇ ਵਾਲਾ ਮਰਿਆ, ਕਿਆ ਹੋਇਆ ਹੁਣ ਤੱਕ?
ਜੀ,
ਕਿੰਨਾ ਰੋਲਾ ਪੈ ਲਿਆ, ਕਿੰਨਾ ਵਿਰੋਧ ਹੋ ਲਿਆ। ਸੰਦੀਪ ਨੰਬਲੰਗੀਆਂ ਵਿਚਾਰਾ ਮਰਿਆ, ਕਿੰਨਾ ਵਿਰੋਧ ਹੋ ਲਿਆ।
ਹੂੰ ਬਿਲਕੁਲ,
ਉਹ ਅਸਲੀ ਚਿਹਰੇ ਤਾਂ ਕਿੱਥੇ ਆਏ ਆ?
ਹੂੰ
ਹਾਂ ਠੀਕ ਆ, ਪੁਲਿਸ ਨੇ ਆਪਣਾ ਬਹੁਤ ਜ਼ੋਰ ਲਾ ਲਿਆ, ਪ੍ਰਸ਼ਾਸਨ ਨੇ ਬਹੁਤ ਜ਼ੋਰ ਲਾ ਲਿਆ, ਪਰ ਅਸਲੀ ਚਿਹਰੇ ਨਹੀਂ ਨਾ ਫੜ ਹੋਏ, ਨਾ ਉਹ ਚੀਜ਼ ਤੇ ਨੱਥ ਪਈ ਆ, ਪੈਣੀ ਚਾਹੀਦੀ ਸੀ।
ਠੀਕ ਹੈ। ਨਹੀਂ, ਤੁਸੀਂ ਕਿਉਂ ਦੇਖਦੇ ਹੋ ਵੀ ਇਹ ਜਿਹੜੇ ਕਬੱਡੀ ਦੇ ਖਿਡਾਰੀ ਹੁੰਦੇ ਸੀ, ਇਹਨਾਂ ਨੂੰ ਵੀ ਸ਼ੌਕ ਹੁੰਦਾ ਆਪਣੇ ਵੱਡੇ ਵੱਡੇ ਲਿੰਕ ਬਣਾਉਣ ਦਾ, ਜਾਂ ਜਿਹੜੇ ਜੇਲ੍ਹਾਂ 'ਚ ਵਿੱਚ ਬੰਦ ਬੰਦੇ ਨੇ ਉਹਨਾਂ ਦੀ ਸਪੋਰਟ ਲੈਣ ਦਾ, ਜਾਂ ਉਹਨਾਂ ਨੂੰ ਸਪੋਰਟ ਦੇਣ ਦਾ, ਜਾਂ ਉਹਨਾਂ ਨੂੰ ਸਰਕਲ ਬਣਾਉਣ ਦਾ? ਇਹ ਸਾਰਾ ਕੁਝ ਮੰਨਦੇ ਹੋ ਵੀ ਇੱਕ ਚੌੜ ਚੌੜ ਦੇ ਵਿੱਚ ਹੀ ਅਸੀਂ ਕਹਿ ਦਿੰਦੇ ਆ ਵੀ ਸਾਂਝ ਬਣਾਉਣ ਦੀ ਇੱਕ ਗੱਲ ਆ ਜਾਂਦੀ ਹੈ?
ਵੱਡੇ ਭਾਜੀ ਏਦਾਂ ਆ ਕਿ ਜਿਹੜਾ ਬੰਦਾ ਅੰਦਰ ਬੈਠਾ ਜਾਂ ਪੀਓ ਆ, ਉਹ ਕਬੱਡੀ ਤੱਕ ਪਹੁੰਚਦਾ ਨਹੀਂ ਆ, ਉਹਨੂੰ ਪਹੁੰਚਾਇਆ ਜਾਂਦਾ।
ਠੀਕ ਹੈ,
ਉਹ ਚਾਹੇ ਪਲੇਅਰਾਂ ਦੇ ਥਰੂ ਆ ਜਾਂ ਪਲੇਅਰਾਂ ਦੇ ਨਾਲ ਤੁਰੇ ਹੁੰਦੇ।
ਖੌਫ ਪੈਦਾ ਕੀਤਾ ਜਾਂਦਾ।
ਖੌਫ ਪੈਦਾ, ਹਾਂ, ਜਦੋਂ ਖੌਫ ਪੈਦਾ ਹੋ ਗਿਆ ਫਿਰ ਉਹ ਜੁੜ ਜਾਂਦੇ ਆ। ਜਦੋਂ ਫਿਰ ਜੁੜ ਜਾਂਦੇ ਆ, ਉਹ ਤਾਂ ਪਹਿਲਾਂ ਹੀ ਤੁਸੀਂ ਨੋਟ ਕਰ ਲਿਓ, ਜਿੰਨੇ ਅੰਦਰ ਗੈਂਗਸਟਰ ਆ ਬਹੁਤੇ ਤਾਂ ਯਾਰੀ ਦੋਸਤੀਆਂ ਦੇ ਖਾਤਰ ਮੇਰੇ ਖਿਆਲ ਅੰਦਰ ਆ।
ਹੂੰ
ਹੋਣਗੇ ਦੋ ਚਾਰ ਜਿਨ੍ਹਾਂ ਦੇ ਆਪਣੇ ਪਰਸਨਲ ਮਸਲੇ ਹੋਣੇ ਆ, ਬਹੁਤੇ ਤਾਂ ਇਦਾਂ ਦੇ ਆ ਵੀ ਆਪਣੀ ਯਾਰੀ ਦੋਸਤੀ ਪਿੱਛੇ ਮਰ ਗਏ ਜਾਂ ਮਰਵਾਤਾ, ਉਹ ਇਦਾਂ ਦੇ ਸੀਨ ਆ।
ਹੂੰ
ਉਹ ਫਿਰ ਜਦ ਇਦਾਂ ਫਿਰ ਪਲੇਅਰਾਂ ਦੀ ਯਾਰੀ ਦੋਸਤੀ ਪੈ ਜਾਂਦੀ, ਫਿਰ ਉਹਦੇ ਆਹ ਰਿਜ਼ਲਟ ਆਉਂਦੇ ਆ।
ਹੂੰ
ਰਾਣੇ ਦੇ ਪਲੇਅਰਾਂ ਨਾਲ ਰਿਲੇਸ਼ਨ ਵਧੀਆ ਸੀਗੇ, ਪਰ ਉਹਨੂੰ ਇਹ ਪਤਾ ਨਹੀਂ ਸੀਗਾ ਵੀ ਇਹਨਾਂ ਦੀ ਹੱਦ ਕਿੱਥੇ ਤੱਕ ਜਾਣੀ ਆ।
ਜੀ
ਪਰ ਆ ਹੁਣ ਜਿਹੜਾ ਜੋ ਕੁਝ ਹੋ ਗਿਆ, ਇਸ ਰਾਣੇ ਦਾ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ।
ਜੀ, ਕਿਸੇ ਨੇ ਵੀ ਨਹੀਂ ਸੋਚਦਾ ਬੰਦਾ।
ਉਹ ਹਰ ਟਾਈਮ ਉੱਦਾਂ ਰਹਿੰਦਾ ਤਾਂ ਤਿਆਰ ਹੀ ਸੀਗਾ, ਹਰ ਟਾਈਮ ਉਹਦੇ ਵੈਪਨ ਕੋਲ ਹੁੰਦਾ ਸੀ, ਗੋਲੀਆਂ ਦਾ ਪਟਾ ਕੋਲ ਹੁੰਦਾ ਸੀ।
ਠੀਕ ਠੀਕ। ਇਸ ਲੱਗਦਾ ਜਦੋਂ ਇਹ ਕਾਂਡ ਹੋਇਆ ਉਦੋਂ ਵੀ ਹੋਊਗਾ।
ਹਾਂ, ਵੈਪਨ ਉਹਦੇ ਲੱਗਿਆ ਹੋਇਆ ਸੀਗਾ। ਉਹ ਜਦੋਂ ਹੁਣ ਇੱਕ ਵੀਡੀਓ ਆਈ ਆ, ਉਹਨੂੰ ਕਹਿੰਦੇ ਤੇ ਵੈਪਨ ਲਾ ਲਓ, ਉਹ ਮੈਗਜ਼ੀਨ ਚੜਿਆ ਹੋਇਆ ਸੀਗਾ।
ਅੱਛਾ, ਗੋਲੀ ਚੈਂਬਰ ਤੇ ਜਿਵੇਂ ਕਹਿ ਸਕਦੇ ਹਾਂ।
ਹਾਂ, ਉਹ ਤਾਂ ਐ ਹੁਣ ਸੁਣਨ ਚ ਆਇਆ ਵੀ ਉਹਦੇ ਉੱਪਰ ਕੱਪੜਾ ਪਾਤਾ, ਧੋਖੇ ਨਾਲ ਹੀ ਮਾਰਿਆ। ਹੋ ਸਕਦਾ ਜੇ ਉਹਦੇ ਸਾਹਮਣੇ ਆਂਦੇ ਦੋ ਚਾਰ ਉਹ ਵੀ ਫਾਇਰ ਕਰ ਦਿੰਦਾ।
ਹੂੰ ਕਿਉਂਕਿ ਜਿਸ ਹਿਸਾਬ ਨਾਲ ਤੁਸੀਂ ਦੱਸਿਆ ਜਿਮ ਜੁਮ ਲਾਉਂਦੇ ਸੀ, ਐਕਟਿਵ ਸੀ।
ਨਹੀਂ, ਐਕਟਿਵ ਬਹੁਤ ਸੀਗਾ। ਹਾਂ, ਇਹ ਗੱਲ ਤਾਂ ਬਹੁਤ 24 ਘੰਟੇ ਚੁਕੰਨਾ ਰਹਿੰਦਾ ਸੀ, ਪਰ ਹੁਣ ਹੀ ਕਿੱਥੇ ਛੱਡਦੀ ਯਾਰ।
ਚੁਕੰਨਾ ਤਾਂ ਰਹਿੰਦਾ ਹੀ ਆ। ਪਰ ਧੋਖੇ ਦੀ ਆੜ ਮੈਨੂੰ ਲੱਗਦਾ ਵੀ ਇਹ ਵੀ ਤੁਹਾਡੇ ਵੱਲੋਂ ਇੱਕ ਵੱਡਾ ਮੈਸੇਜ। ਕਿਵੇਂ ਕਿਵੇਂ ਬਾਬਾ ਜੀ ਯਾਰੀ ਦੀ ਪਰਖ ਕਰੀਏ ਕਾਲਾ ਬਾਬਾ ਜੀ, ਵੀ ਇਹ ਜਿਹੜੇ ਲੋਕ ਨੇ ਨਾਲ ਰਹਿ ਕੇ ਘਰ ਦਾ ਭੇਤੀ ਲੰਕਾ ਢਾਹ ਜਾਂਦਾ ਜਾਂ ਨਾਲ ਬੈਠੇ ਹੀ ਯਾਰ ਯਾਰ ਦਾ ਵੈਰੀ ਬਣ ਜਾਂਦਾ, ਕਿਵੇਂ ਪਛਾਣ ਕਰੀਏ? ਕਿਉਂਕਿ ਅੱਜ ਕੱਲ ਤਾਂ ਦੁਨੀਆ ਕਹਿ ਸਕਦੇ ਆ ਵੀ ਬੜੇ ਰੰਗਾਂ ਦੀ ਹੈ।
ਭਾਜੀ ਏਦਾਂ ਕਿ ਮੌਤ ਨੂੰ ਕੋਈ ਨਹੀਂ ਰੋਕ ਸਕਦਾ, ਨਾ ਮੌਤ ਦਾ ਭੇਤ ਪਾ ਸਕਦਾ, ਨਾ ਪਾਇਆ ਕਿਸੇ ਨੇ।
ਜੀ।
ਤੁਸੀਂ ਪਾਰਟੀਬਾਜ਼ੀ ਤੋਂ, ਗੈਂਗਵਾਰ ਤੋਂ ਬਚੋ, ਇਹਦਾ ਇਹੀ ਬਚਾਅ ਆ। ਸਿਰਫ ਕਬੱਡੀ ਦੀ ਗੱਲ ਕੀਤੀ ਜਾਵੇ, ਤੁਸੀਂ ਜੇ ਸਿਖਾਉਂਦੇ ਆ ਤਾਂ ਸਿਖਾਉਣ ਦੀ ਗੱਲ ਕੀਤੀ ਜਾਵੇ, ਜੇ ਤੁਸੀਂ ਟੂਰਨਾਮੈਂਟ ਕਰਾਉਂਦੇ ਤਾਂ ਉੱਥੇ ਤੱਕ ਗੱਲ ਕੀਤੀ ਜਾਵੇ। ਪਾਰਟੀਬਾਜ਼ੀ ਨਾ ਬਣੋ। ਜਦੋਂ ਕੋਈ ਪਲੇਅਰ, ਜਦੋਂ ਕੋਈ ਕੋਚ ਕਿਸੇ ਇੱਕ ਪਾਸੇ ਦਾ ਪਾਰਟੀ ਬਣਦਾ ਆ, ਫਿਰ ਉਹਦਾ ਇਹੀ ਨੁਕਸਾਨ ਹੁੰਦਾ ਆ, ਪਰ ਇਹ ਨਹੀਂ ਹੋਣਾ ਚਾਹੀਦਾ।
ਭਿਆਨਕ ਹੋ ਗਿਆ ਜੀ ਨੁਕਸਾਨ, ਇਹ ਤਾਂ ਭਿਆਨਕ ਨਤੀਜੇ ਨੇ।
ਬਿਲਕੁਲ ਭਾਜੀ, ਇਹ ਤੋਂ ਵੀ ਗਾਂਹ ਭਿਆਨਕ ਆਣੇ ਆ, ਇਹ ਤੋਂ ਵੀ ਸਮਾਂ ਬਹੁਤ ਮਾੜਾ ਆਣਾ ਆ।
ਜੀ।
ਆਹ ਤਾਂ ਸਮਾਂ ਕੁਝ ਵੀ ਨਹੀਂ ਹੈ, ਇਹ ਤੋਂ ਵੀ ਭੈੜੇ ਆਣੇ ਆ।
ਲੱਗਦਾ ਹੈਗਾ ਵੀ ਫਿਰ ਜਿਸ ਹਿਸਾਬ ਨਾਲ ਜਿਵੇਂ ਆਖਰੀ ਸਵਾਲ ਆ ਵੀ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ ਵੀ ਭਿਆਨਕ ਸਮਾਂ ਆਉਣਾ, ਤਾਂ ਫਿਰ ਮਾਵਾਂ ਨਹੀਂ ਕਦੇ ਕਹਿਣਗੀਆਂ ਵੀ ਮੇਰਾ ਪੁੱਤ ਦੁੱਲਾ ਬੱਗਾ ਬਣੂਗਾ ਜਾਂ ਮੇਰਾ ਪੁੱਤ ਮੰਗੀ ਵਰਗਾ ਬਣੂਗਾ ਜਾਂ ਸੰਦੀਪ ਲੁੱਧਰ ਵਰਗਾ, ਜਿੰਨੇ ਵੀ ਵੱਡੇ ਖਿਡਾਰੀ ਹੋਏ ਨੇ, ਵੀ ਉਹਨਾਂ ਵਰਗੀਆਂ ਰੀਸਾਂ ਕਰੋ, ਵੀ ਉਹ ਕਬੱਡੀ ਦੇ ਵਿੱਚ ਜਾਓ, ਕਬੱਡੀ ਖੇਡੋ, ਗਰਾਊਂਡਾਂ ਦੇ ਵਿੱਚ ਜਾਓ, ਮਿਹਨਤ ਕਰੋ, ਕਿਉਂਕਿ ਹੋਣਾ ਤਾਂ ਹਸ਼ਰ ਮਾਵਾਂ ਡਰਦੀਆਂ ਹੀ ਨੇ।
ਭਾਜੀ ਦੁੱਲੇ ਤੇ ਵੀ ਹਮਲੇ ਹੋਏ ਆ, ਦੁੱਲਾ ਕਿਹੜਾ ਸੇਫ ਰਿਹਾ?
ਠੀਕ।
ਦੁੱਲੇ ਤੇ ਵੀ ਹਮਲੇ ਹੋਏ, ਉੱਤੇ ਵੀ ਗੋਲੀਆਂ ਚੱਲੀਆਂ।
ਠੀਕ ਹੈ।
ਉਹਨੇ ਆਪਣੇ ਆਪ ਨੂੰ ਬਚਾ ਰੱਖਿਆ, ਕਿਸੇ ਦਾ ਪਾਰਟੀਬਾਜ਼ੀ ਨਹੀਂ ਬਣਿਆ, ਕਿਸੇ ਗਰੁੱਪ ਨਾਲ ਨਹੀਂ ਜੁੜਿਆ।
ਠੀਕ ਹੈ। ਠੀਕ ਹੈ।
ਪਲੇਅਰਾਂ ਨੂੰ ਇਹੀ ਚਾਹੀਦਾ ਵੀ ਕਿਸੇ ਗਰੁੱਪ ਨਾਲ ਨਾ ਜੁੜੋ, ਆਪਣੀ ਕਬੱਡੀ ਤੱਕ ਮਤਲਬ ਰੱਖੋ।
ਠੀਕ।
ਕੋਚਾਂ ਨੂੰ ਵੀ ਇਹੀ ਚਾਹੀਦਾ। ਦੇਖੋ, ਪੰਜਾਬ ਦੀ ਜਿਹੜੀ ਮਾਂ ਖੇਡ ਪੰਜਾਬੀ ਬੋਲੀ ਆ, ਕਬੱਡੀ ਆ, ਇਹਦੇ ਵਾਸਤੇ ਤਾਂ ਤੁਹਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਪੈਣਾ, ਤਾਂ ਇਹ ਸਾਡੇ ਬੱਚਿਆਂ ਦਾ ਜਿਹੜਾ ਭਵਿੱਖ ਆ ਉਹ ਤਦੇ ਬਣਨਾ ਆ।
ਜੀ। ਠੀਕ ਹੈ।
ਇਹਨੂੰ ਰਲ ਮਿਲ ਕੇ ਕੰਟਰੋਲ ਕਰਨਾ ਪੈਣਾ ਆ। ਇਹ ਗੈਂਗਵਾਰ ਦੇ ਖਿਲਾਫ ਪ੍ਰਸ਼ਾਸਨ ਨੂੰ ਵੀ ਪੂਰੇ ਸਖਤ ਹੋਣਾ ਪੈਣਾ ਆ, ਤਾਂ ਇਹ ਚੀਜ਼ਾਂ ਦੇ ਸੁਧਾਰ ਹੋਣੇ ਆ। ਇਦਾਂ ਗੱਲਾਂ ਨਾਲ ਕੁਝ ਨਹੀਂ ਹੋਣਾ।
ਚਲੋ, ਧੰਨਵਾਦ ਬਾਬਾ ਜੀ।
ਧੰਨਵਾਦ ਜੀ, ਸ਼ੁਕਰੀਆ।
ਓਕੇ। ਸੋ ਇਹ ਸਨ ਸਾਡੇ ਨਾਲ ਕਾਲਾ ਬਾਬਾ ਜੀ, ਜੋ ਅੱਜ ਸੋਹਾਣਾ ਕਬੱਡੀ ਕੱਪ ਤੇ ਬੇਹੱਦ ਮੰਦਭਾਗੀ ਘਟਨਾ ਹੋਈ ਹੈ ਕਿ Rana Balachauria ਦੀ ਉਸ ਕਬੱਡੀ ਕੱਪ ਦੇ ਦੌਰਾਨ ਗੋਲੀਆਂ ਮਾਰ ਕੇ ਉਹਨਾਂ ਦੀ ਜਿਹੜੀ ਜਾਨ ਲੈ ਲਈ ਜਾਂਦੀ ਹੈ, ਤਾਂ ਬੇਹੱਦ ਦੁਖਦਾਈ ਘਟਨਾ। ਤਾਂ ਕਾਲਾ ਬਾਬਾ ਜੀ ਨੇ ਜੋ ਗੱਲਾਂ ਕਹੀਆਂ ਨੇ, ਮੈਨੂੰ ਲੱਗਦਾ ਬਹੁਤ ਵੱਡੀਆਂ ਗੱਲਾਂ ਨੇ। ਇਹਨਾਂ ਗੱਲਾਂ ਦਾ ਕਿਤੇ ਨਾ ਕਿਤੇ ਡੂੰਘਾ ਅਸਰ ਸਭ ਤੇ ਛੱਡ ਕੇ ਜਾਣਗੀਆਂ। ਕੈਮਰਾਮੈਨ ਅਮਨ ਦੇ ਨਾਲ ਦੀਪ ਸੰਦੀਪ, Daily Post Punjabi. ਧੰਨਵਾਦ।